ਲੋਕ ਮੈਨੂੰ ਢਿੱਲਾ ਕਲੱਚ ਕਹਿੰਦੇ ਨੇ।
Oh no!
ਮੈਨੂੰ ਲੋਕਾਂ ਦੀ ਸੋਚ ਦੇ ਉੱਤੇ ਤਰਸ ਆਉਂਦਾ ਕਿ ਯਾਰ ਜਿਹੜੀ ਗੱਡੀ ਦਾ ਕੋਈ ਗੇਅਰ ਹੀ ਨਾ ਹੋਵੇ, ਫਿਰ ਕੀ ਫਾਇਦਾ ਪੈਂਦਾ ਕਿ ਕਲੱਚ ਢਿੱਲਾ ਹੈ ਕਿ ਟਾਈਟ ਹੈ। ਕਈ ਲੋਕ ਕਮੈਂਟਾਂ 'ਚ ਇਹ ਕਹਿੰਦੇ ਨੇ ਕਿ ਇਹ 'ਚ ਜੇ ਅੱਜ ਇੰਨੀ ਅੱਗ ਹੈ ਤਾਂ ਜਵਾਨੀ ਪਹਿਰੇ ਵੇਲੇ ਤਾਂ ਉਹ ਅੱਗ ਹੋਣੀ ਜਿਹਨੂੰ ਮੇਜਰ ਫਾਇਰ ਕਹਿੰਦੇ ਨੇ।
ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਡਿੱਗ ਪਈ ਨੀ ਗੋਰੀ ਸ਼ੀਸ਼ ਮਹਿਲ ਤੋਂ, ਪਾ ਦਿਓ ਨੀ ਇਹਦੇ ਮਾਈਏ ਜੀ ਨੂੰ ਚਿੱਠੀਆਂ ਪਾ ਦਿਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਧਰਨ ਸੰਗਰੂਰ। ਅੱਜ ਮੈਂ ਬੇਹੋਸ਼ ਟਾਕ ਦੇ ਵਿੱਚ ਤੁਹਾਡੇ ਨਾਲ ਆਪਣੀ ਲਾਈਫ ਦੇ ਐਕਸਪੀਰੀਅੰਸ ਸ਼ੇਅਰ ਕਰੂੰਗਾ। ਮੇਰਾ ਨਾਂ ਧਰਨ ਕਿਵੇਂ ਪਿਆ? ਕਿ ਜਦੋਂ ਮੈਂ ਛੋਟਾ ਸੀ ਬਚਪਨ ਦੇ ਵਿੱਚ ਮੈਨੂੰ ਧਰਨ ਬਹੁਤ ਪੈਂਦੀ ਹੁੰਦੀ ਸੀ। ਮੇਰੇ ਘਰ ਦੇ ਸਾਡੇ ਪਿੰਡ ਦੇ ਹੀ ਇੱਕ ਬਾਬੇ ਕੋਲ ਮੈਨੂੰ ਲੈ ਕੇ ਗਏ। ਉਸ ਬਾਬੇ ਨੇ ਮੇਰਾ ਇੰਨਾ ਜ਼ੋਰ ਲਵਾਤਾ ਕਿ ਮੇਰੀਆਂ ਕਲੱਚ ਪਲੇਟਾਂ ਧੂੰਆਂ ਮਾਰ ਗਈਆਂ, ਕੰਮ ਛੱਡ ਗਈਆਂ, ਅੱਧੇ ਕਲੱਚ ਤੇ ਹੋ ਗਿਆ। ਪਰ ਮੇਰੀ ਧਰਨ ਠੀਕ ਨਹੀਂ ਹੋਈ। ਮੇਰੇ ਲੱਕ ਦੀਆਂ ਕੁਛ ਪਲੇਟਾਂ ਹਿੱਲ ਗਈਆਂ। ਪਲੇਟਾਂ ਹਿੱਲਣ ਤੋਂ ਬਾਅਦ ਜਿਹੜਾ ਮੇਰਾ ਲੱਕ ਹੈ ਉਹ ਅੱਧਾ ਫੁੱਟ ਇੱਧਰ ਨੂੰ, ਅੱਧਾ ਫੁੱਟ ਇੱਧਰ ਨੂੰ ਐਂ ਜਾਣ ਲੱਗ ਪਿਆ। ਘਰਦਿਆਂ ਨੂੰ ਚਿੰਤਾ ਹੋ ਗਈ ਕਿ ਮੁੰਡੇ 'ਚ ਵੱਜ ਪੈ ਗਿਆ। ਉਹ ਇੱਕ ਜੋਤਸ਼ੀ ਕੋਲ ਗਏ। ਜੋਤਸ਼ੀ ਨੇ ਕਿਹਾ ਕਿ ਤੁਸੀਂ ਇਹ ਚਿੰਤਾ ਨਾ ਕਰੋ ਕਿ ਮੁੰਡੇ ਨੂੰ ਵੱਜ ਪੈ ਗਿਆ, ਤੁਸੀਂ ਦੇਖੋਗੇ ਕਿ ਜਿਹੜਾ ਇਹਦਾ ਇਹ ਲੱਕ ਹੈ ਆਉਣ ਵਾਲੇ ਟਾਈਮ ਦੇ ਵਿੱਚ ਉਹੀ ਇਹਦਾ ਲੱਕ ਬਣੂਗਾ।
ਵਾਹ, ਕਿਆ ਸੀਨ ਹੈ!
ਇੱਕ ਇਹੋ ਜਿਹਾ ਪਲੇਟਫਾਰਮ ਹੋਊਗਾ ਇੰਸਟਾਗ੍ਰਾਮ ਨਾਂ ਦਾ, ਜਿਹਦੇ ਉੱਤੇ ਇਹਦੀ ਸਲਤਨਤ ਹੋਊਗੀ, ਇਹਦਾ ਰਾਜ ਹੋਊਗਾ, ਇਹਦੀ ਚੜ੍ਹਾਈ ਹੋਊਗੀ।
ਵਾਹ, ਕਿਆ ਸੀਨ ਹੈ!
ਉਹ ਦਿਨ ਆ ਗਿਆ। ਅੱਜ ਮੈਂ ਆਪਣੇ ਲੱਕ ਦੀ ਬਦੌਲਤ ਚਰਚਾ 'ਚ। ਮੈਂ ਜੇਕਰ ਮੇਰੇ ਤੇ ਵੀਹ ਬੰਦੇ ਹਮਲਾ ਕਰਦੇ ਨੇ ਤਾਂ ਮੈਂ ਆਪਣੇ ਲੱਕ ਨਾਲ ਉਹਨਾਂ ਨੂੰ ਪਟਕਾ ਕੇ ਮਾਰ ਸਕਦਾ। ਮੇਰੇ ਪਿੰਡ ਦੇ ਵਿੱਚ ਜੇਕਰ ਕਿਸੇ ਦਾ ਕੱਦੂ 'ਚ ਟਰੈਕਟਰ ਖੁੱਭ ਜੇ ਤਾਂ ਮੈਂ ਐਂ ਲੱਕ ਮਾਰ ਕੇ ਟਰੈਕਟਰ ਨੂੰ ਸਾਈਡ 'ਤੇ ਕਰ ਦਿੰਦਾ। ਵੱਡੀਆਂ ਵੱਡੀਆਂ ਜੇਸੀਬੀਆਂ, ਟਰੱਕ ਮੈਂ ਲੱਕ ਮਾਰ ਕੇ ਬਾਹਰ ਕੱਢੇ ਹੋਏ ਨੇ।
ਮੈਂ ਤਾਂ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ ਕਿ ਮੇਰੇ ਲੱਕ ਤੋਂ ਤੁਹਾਨੂੰ ਕੰਮ ਲੈਣਾ ਚਾਹੀਦਾ। ਮੇਰੀ ਡਿਊਟੀ ਚਾਈਨਾ ਦੇ ਬਾਰਡਰ ਤੇ ਲਾ ਦਿਓ, ਅੱਧੀ ਸੈਨਾ ਚਾਈਨਾ ਦੀ ਮੈਂ ਆਪਣੇ ਲੱਕ ਨਾਲ ਹੀ ਪਟਕਾ ਪਟਕਾ ਕੇ ਮਾਰ ਦੂੰ। ਸਰਕਾਰ ਦੇ ਜਿਹੜੇ ਸਾਇੰਟਿਸਟ ਨੇ, ਉਹਨਾਂ ਨੂੰ ਕੋਈ ਇਹੋ ਜਿਹਾ ਜਨਰੇਟਰ ਬਣਾਉਣਾ ਚਾਹੀਦਾ ਕਿ ਜਿਹਦੀ ਇੱਕ ਡੋਰ ਮੇਰੇ ਲੱਕ ਨਾਲ ਬੰਨੀ ਹੋਵੇ, ਮੈਂ ਉਹਨੂੰ ਖਿੱਚਾਂ ਤੇ ਘੱਟੋ ਘੱਟ ਬਾਰਾਂ ਪਿੰਡਾਂ ਦੀ ਬਿਜਲੀ ਮੈਂ ਪ੍ਰੋਡਿਊਸ ਕਰ ਸਕਦਾ। ਇੰਨਾ ਮਾਣ ਹੈ ਤੁਹਾਡੇ ਭਰਾ ਨੂੰ ਆਪਣੇ ਆਪ ਤੇ। ਆਹ ਤੁਹਾਡੇ ਭਰਾ ਦੀ ਪ੍ਰਾਪਤੀ ਹੈ।